ਮੈਂ ਅੱਜ ਅਫਸਰ ਸਹਿਬਾਨ ਨੂੰ ਬੇਨਤੀ ਕਰਨਾ ਚਾਹਣਾ ਕਿ ਇਸ ਆ ਜਿਹੜੀ ਸਾਲ ਡੇਢ ਸਾਲ ਰਹਿ ਗਿਆ ਬਾਅਦ ਆ ਸਾਰੀਆਂ ਇਹ ਫੈਸਲੇ ਜਿਹੜੇ ਗਲਤ ਤੁਹ ਤੋਂ ਕਰਾਈ ਜਾਂਦੇ ਆ ਆ ਸਾਰੇ ਗਲਤ ਫੈਸਲੇ ਆ ਭੁਗਤਨੇ ਤੁਹਾਨੂੰ ਪੈਣੇ ਆ ਇਹਨਾਂ ਨੇ ਤਾਂ ਭੁਗ ਇਹਨਾਂ ਨੂੰ ਤਾਂ ਭੁਗਤਨੇ ਪੈਣੇ ਹੀ ਪੈਣੇ ਆ ਪਰ ਅਫਸਰਾਂ ਨੂੰ ਵੀ ਭੁਗਤਨੇ ਪੈਣੇ ਆ ਇਸ ਕਰਕੇ ਆ ਗਲਤ ਫੈਸਲੇ ਜਿਹੜੇ ਕਰਾਰੇ ਆ ਕਰਨੇ ਬੰਦ ਕਰ ਦਿਓ ਕੋਈ ਧੱਕਾ ਨਾ ਕਰੋ ਕਿਉਂਕਿ ਸਾਰੀਆਂ ਇਨਕੁਆਰੀਆਂ ਖੁੱਲ ਗਈਆਂ ਸਾਰੀਆਂ ਤੇ ਇਨਵੈਸਟੀਗੇਸ਼ਨ ਹੋਣਗੇ ਸਾਰਿਆਂ ਤੇ ਵਿਜੀਲੈਂਸ ਤੇ ਦੂਜੇ ਡਿਪਾਰਟਮੈਂਟ ਸਾਰੀ ਇਨਵੈਸਟੀਗੇਸ਼ਨ ਕਰ ਰਿਹਾ ਜਿਸ ਤਰੀਕੇ ਨਾਲ ਲੱਗੇ ਸੱਕਾ ਹੀ ਵੱਡੇ ਵੱਡੇ ਪ੍ਰੂਫ ਸਾਡੇ ਕੋਲੇ ਆ ਗਏ ਆ ਜਿਸ ਤਰੀਕੇ ਨਾਲ ਕਰ ਰਿਹਾ ਤੋਂ ਐਸ ਕਰਕੇ ਮੈਂ ਅੱਜ ਸਾਰੇ ਕਿਸਾਨ ਭਰਾਵਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੁਹਾਡੇ ਨਾਲ ਖੜਾ ਹੈ ਤੇ ਹਰ ਕਿਸਮ ਦੀ ਜੋ ਐਜੂਕੇਸ਼ਨ ਕਰਨੀ ਪਏ ਜੋ ਚੀਜ਼ਾਂ ਤੇ ਕੋਰਟ ਜਾਣਾ ਪਏ ਕਿਤੇ ਵੀ ਕਰਨਾ ਪਏ ਅਸੀਂ ਪੰਜਾਬ ਦੇ ਨਾਲ ਤੱਕਾ ਨਹੀਂ ਹੁੰਦਾ ਕਿ ਪੰਜਾਬ ਦੇ ਕਿਸਾਨੀ ਨਾਲ ਪੰਜਾਬ ਦੇ ਵਪਾਰੀਆਂ ਨਾਲ ਪੰਜਾਬ ਦੇ ਲੋਕਾਂ ਨਾਲ ਤੱਕਾ ਨਹੀਂ ਹੁੰਦਾ ਵਗੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਚ ਬਣੀ ਹੈ ਸਹੀ ਮੈਨੇ ਤੇ ਦਿੱਲੀ ਤੋਂ ਹਾਰਨ ਦੇ ਬਾਅਦ ਸਮੂਚੀ ਉਥੋਂ ਦੀ ਸਰਕਾਰ ਨੇ ਪੰਜਾਬ ਵਿੱਚ ਆ ਕੇ ਕਬਜ਼ਾ ਕਰ ਲਿਆ ਤੇ ਅਸਲੀ ਸੀ ਮਿਨਿਸਟਰ ਅਸਲੀ ਸਾਰਾ ਕੁਝ ਉਹਨਾਂ ਨੇ ਕੰਟਰੋਲ ਕਰ ਲਿਆ। ਮੁਨੀਸ਼ ਸੋਡਿਆ ਤੇ ਜੈਮ ਜਿਹੜੇ ਮਿਨਿਸਟਰ ਸੀ ਜਿਹੜੇ ਉੱਥੇ ਜੇਲ੍ਹਾਂ 'ਚ ਹੀ ਕ腐ਸ਼ਨ ਦੇ ਕੇਸ ਸੀ ਉਹਨਾਂ ਨੂੰ ਪੰਜਾਬ ਸੰਭਾਲਦਾ ਡੀ ਫੈਕਟੋ ਕੇਜਰੀਵਾਲ ਦੇ ਹੁਕਮ ਹੁਣ ਚੱਲਣ ਲੱਗ ਗਿਆ। ਜਿਹੜੀ ਅੱਜ ਮੈਂ ਗੱਲ ਕਰਨ ਲੱਗਿਆ ਆ ਗੱਲ ਆ ਕਿ ਇਹਨਾਂ ਨੇ ਕੇਜਰੀਵਾਲ ਤੇ ਸੋਡਿਆ ਤੇ ਜੈਨ ਤੇ ਇਹਨਾਂ ਦੀ ਟੀਮ ਨੇ ਫੈਸਲਾ ਕਰ ਲਿਆ ਕਿ ਸਾਡਾ 1.5 ਸਾਲ ਰਹਿ ਗਿਆ ਅਸੀਂ ਵੱਧ ਤੋਂ ਵੱਧ ਪੈਸਾ ਹੁਣ ਇੱਥੋਂ ਇਕੱਠਾ ਕਰੀਏ ਜੋ ਇਹਨਾਂ ਕੋਲੇ ਮਨ ਚਾਉਂਦਾ ਧਾਂਦਲੀਆਂ ਕਰਨ ਦੀ ਸਕੀਮਾਂ 24 ਘੰਟੇ ਬੰਦੀਆਂ ਹੁਣ ਜਿਹੜਾ ਸਭ ਤੋਂ ਵੱਡੀ ਗੱਲ ਜਿਹੜੀ ਵੱਡੀ ਧਾਂਦਲੀ ਜੇ ਕਰਨ ਲੱਗੇ ਹੈ ਤੇ ਸਕੀਮ ਬਣਾਈ ਹੈ ਕਿ ਜਿਹੜੀ ਜ਼ਮੀਨ ਲੁਧਿਆਣੇ ਦੇ ਨਾਲ ਤਕਰੀਬਨ 24000 ਏਕੜ ਜ਼ਮੀਨ ਨੂੰ ਰਿਕੁਆਇਰ ਕਰਨ ਦਾ ਪਲਾਨ ਬਣਾ ਲਿਆ ਪਲਾਨ ਕੀ ਹੈ ਆ ਇਹਨਾਂ ਨੇ ਇੰਟਰਨਲੀ ਮੈਂ ਸਾਰੇ ਅਫਸਰਾਂ ਨੇ ਮੈਨੂੰ ਦੱਸਿਆ ਤੇ ਮੈਨੂੰ ਆਪਣੇ ਸੋਰਸ ਦੇ ਦੱਸਿਆ ਇਹਨਾਂ ਨੇ ਕੀ ਕਰਨਾ ਹੈ ਚਾਰੋਂ ਤਰਫ ਲੁਧਿਆਣੇ ਦੇ ਚਾਰੋਂ ਤਰਫ ਲੁਧਿਆਣੇ ਦੇ ਇਹਨਾਂ ਨੇ ਐਕੁਇਜ਼ੀਸ਼ਨ ਦਾ ਨੋਟਿਸ ਦੇ ਦੇਣਾ ਐਕ acquisition ਦਾ ਨੋਟਿਸ ਦਾ ਮਤਲਬ ਹੈ ਕਿ ਉੱਥੇ ਰਜਿਸਟਰੀਆਂ ਬੰਦ ਹੋ ਜਾਣਗੀਆਂ ਕਿਸਾਨ ਜਾਂ ਵਪਾਰੀ ਜਿਹਦੀ ਵੀ ਕੋਈ ਜ਼ਮੀਨ ਹੈ ਜਿਹਨੇ ਕੋਈ ਇਨਵੈਸਟਮੈਂਟ ਵਾਸਤੇ ਲਈਤੀ ਹੈ ਉਹ ਅੱਗੇ ਵੇਚ ਨਹੀਂ ਸਕਣਗੇ ਕਿਉਂਕਿ ਉਹ ਲੈਂਡ ਅੰਡਰ ਐਕquisition ਹੋ ਜਾਊਗਾ ਫਿਰ ਇਹਨਾਂ ਨੇ ਪਲਾਨ ਕੀ ਕੀਤਾ ਐਕਵਾਇਰ ਇਹਨਾਂ ਨੇ ਕਰਨੀ ਨਹੀਂ ਇਹਨੇ ਪਲਾਨ ਕੀ ਕੀਤਾ ਇਹਨਾਂ ਨੇ ਜਿੰਨਾ ਜਿੰਨਾਂ ਦੀਆਂ ਜ਼ਮੀਨਾਂ ਨੂੰ ਉਹਨਾਂ ਨੂੰ ਅਪਰੋਚ ਕਰ ਲਿਆ ਕਿ ਤੁਸੀਂ ਬੈਕ ਡੇਟ ਤੇ ਉਹਨਾਂ ਤੋਂ ਐਪਲੀਕੇਸ਼ਨ ਲੈ ਰਿਆ ਸੀ ਐਲਯੂ ਵਾਸਤੇ ਕਿ ਸਾਡੀ ਮੇਰੇ ਕੋਲ 70 ਕਿੱਲਾ ਜੀ ਮੇਰੀ ਸੀਐਲਯੂ ਕਰਾ ਦਿਓ ਜਿੰਦੀ ਕਹਿ ਦੂਜੀ ਕੋਈ 100 ਕਿੱਲਾ ਹੈ ਕਿਸੇ ਦਾ 400 ਕਿੱਲਾ ਹੈ ਇਹਨਾਂ ਨੇ 1 ਕਰੋੜ ਰੁਪਇਆ ਕਿੱਲੇ ਦਾ ਰੇਟ ਰੱਖ ਲਿਆ ਜਿਹਦੇ 100 ਕਿੱਲਾ ਹੈ 100 ਕਰੋੜ ਰੁਪਇਆ ਦਿਓ ਤੇ ਤੁਸੋਂ ਸਾਸੀ ਤੁਹਾਨੂੰ ਲੈਂਡ ਐ ਕਿਸਨ ਜੋ ਕਢਨਾਗੇ ਕੀ ਕਹਿਣਗੇ ਕੀ ਜੀ ਅਸੀਂ ਇੱਥੇ ਡਿਵੈਲਪ ਕਰਨਾ ਸੀ ਕਿਉਂਕਿ ਆ ਲੋਕਾਂ ਨੇ ਪਹਿਲੇ ਹੀ ਸੀਐਲਯੂਸ ਤੇ ਅਪਲਾਈ ਕੀਤਾ ਹੈ ਤੇ ਐਸ ਕਰਕੇ ਅਸੀਂ ਇਹਨਾਂ ਨੂੰ ਅਸੀਂ ਐਗਜ਼ੈਮਪਟ ਕਰਨਾ ਹੈ ਏਮ ਪੈਸਾ ਲੈ ਕੇ 1 ਕਰੋੜ ਰੁਪਇਆ ਲੈ ਕੇ ਆਈ ਸਕੀਮ ਹੁਣ ਇਹਨਾਂ ਨੇ ਬਠਿੰਡੇ ਵੀ ਸ਼ੁਰੂ ਪਲਾਨ ਦੀ ਸ਼ੁਰੂ ਕਰਤੀ ਉੱਤੇ ਟੀਮਾਂ ਲਾਤੀਆਂ ਉੱਥੇ ਵੀ ਮੱਲਾ ਦਾ 10000 ਤਕਰੀਬਨ ਇਹਨਾਂ ਨੇ ਪੰਜਾਬ ਦੇ ਚਾਰੋਂ ਸ਼ਹਿਰਾਂ ਦੇ ਆ ਚਾਰੋਂ ਤਰਫ ਜਿੰਨੀ ਲੈਂਡ ਹੈ ਇਹਨਾਂ ਦਾ ਪਲੈਨ ਹੈ ਕਿ ਸਾਰਿਆਂ ਤੇ ਐਕ acquisition ਨੋਟਿਸ ਬਣਾਈ ਜਾਣ ਉਹਦੇ ਬਾਅਦ ਬਿਲਡਰਾਂ ਤੋਂ ਕਿਸਾਨਾਂ ਤੋਂ ਵਪਾਰੀਆਂ ਤੋਂ ਕਰੋੜ ਕਰੋੜ ਕਹੋਂਗੇ ਇਹਨੂੰ ਪਤਾ ਹੈ ਕਿ ਸਾਡੀ ਸਰਕਾਰ ਹੁਣ 1.5 ਸਾਲ ਰਹੀ ਹੈ ਮੈਂ ਅੱਜ ਕਹਿਣਾ ਚਾਹਣਾ ਕਿਉਂਕਿ ਮੈਨੂੰ ਬਹੁਤ ਕਿਸਾਨਾਂ ਨੇ ਲੋਕਾਂ ਨੇ ਆਮ ਵਪਾਰੀਆਂ ਨੇ ਬਹੁਤ ਟੈਲੀਫੋਨ ਪਿਛਲੇ ਦਿਨਾਂ ਚ ਮੇਰੇ ਕੋਲੇ ਆਇਆ ਹੈ ਕਿ ਸਾਡੇ ਨਾਲ ਬਹੁਤ ਵੱਡਾ ਧੱਕਾ ਕਰਨ ਲੱਗੇ ਆ ਪੰਜਾਬ ਨੂੰ ਲੁੱਟਣ ਤੇ ਲੱਗ ਗਿਆ ਤੇ ਸਾਨੂੰ ਕਈ ਵਪਾਰੀਆਂ ਨੇ ਕਈ ਲੋਕਾਂ ਨੇ ਮੈਨੂੰ ਕਿਹਾ ਕਿ ਸਾਥੋਂ ਕਰੋੜ ਰੁਪਏ ਕਿਲਾ ਮੰਗਣ ਵੀ ਲੱਗੇ ਆ ਕਿ ਜੇ ਤੁਸੀਂ ਆਪਣਾ ਬਚਾਉਣਾ ਮੈਂ ਇੱਕ ਅਫਸਰ ਸਮਾਨ ਨੂੰ ਕਹਿਣਾ ਚਾਹਣਾ ਆ ਆਮ ਆਦਮੀ ਪਾਰਟੀ ਥੋਥੋਂ ਧਾਂਦ ਲੀਆਂ ਖਲਾਰੀ ਹੈ ਮੈਂ ਬੇਨਤੀ ਕਰਦਾ ਅਫਸਰ ਸਮਾਨ ਨੂੰ ਆਪਣੀ ਨੌਕਰੀ ਖਤਰੇ 'ਚ ਨਾ ਲੈ ਕੇ ਆਓ ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਇਹਨਾਂ ਦੇ ਕਹਿਣ ਤੇ ਤੁਸੀਂ ਫੈਸਲੇ ਕਰੀ ਜਾਂਦੇ ਹੋ ਇਲੀਗਲ ਫੈਸਲੇ ਹੋਈ ਜਾਂਦੇ ਐ ਤੁਸੀਂ ਹੈਰਾਨ ਰਹਿ ਜਾਓਗੇ ਪੰਜਾਬ ਭਵਨ ਚ ਜਿਹੜਾ ਸਤਿੰਦਰ ਜੈਨ ਹੈ ਸਸੋੜੀਆ ਆਪ ਮੀਟਿੰਗ ਕਰਦੇ ਆ ਤੇ ਸਾਰੇ ਮਿਨਿਸਟਰ ਤੇ ਸੈਕਟਰੀ ਉੱਥੇ ਆਉਂਦੇ ਆ ਮੈਂ ਇਹਨਾਂ ਨੂੰ ਇੱਕ ਗੱਲ ਕਹਿਣਾ ਚਾਹਣਾ ਹਰ ਅਫਸਰ ਦੀ ਜਦੋਂ ਉਹ ਜੁਆਇਨ ਕਰਦਾ ਹੈ ਓਥ ਆਫ ਸੀਕਰਸੀ ਹੁੰਦੀ ਹੈ ਹਰ ਮਨਿਸਟਰਰ ਦੀ ਓਥ ਆਫ ਸੀਕਰਸੀ ਹੈ ਜਦੋਂ ਆਪਾਂ ਸੌਂਖ ਕਹਿੰਦੇ ਆ ਜਿਵੇਂ ਮਨਿਸਟਰ ਗਵਰਨਰ ਤੋਂ ਓਥ ਆਫ ਸੀਕਰਸੀ ਲੈਣੇ ਮਤਲਬ ਕੀ ਹੈ ਕਿ ਸਰਕਾਰ ਦੇ ਫੈਸਲੇ ਬਾਹਰ ਕਿਸੇ ਨੂੰ ਦੱਸਣੇ ਕਰਨ ਤੋਂ ਪਹਿਲੇ ਪਰ ਆ ਮੀਟਿੰਗ ਹੈ ਸੰਸਦਿਆ ਲੈ ਰਹੇ ਕਿਸ ਕਪੈਸਿਟੀ ਵਿੱਚ ਸੰਸਦਿਆ ਕਿਸ ਕਪੈਸਿਟੀ ਵਿੱਚ ਜੈਨ ਇਹਨਾਂ ਨੂੰ ਮਨਿਸਟਰਾਂ ਵਾਂਗੂ ਪੰਜ-ਪੰਜ ਮਨਿਸਟਰੀਆਂ ਵੰਡ ਦਿੱਤੀਆਂ ਇਹਨਾਂ ਨੂੰ ਘਰ ਦੇ ਦਿੱਤੇ ਆ ਸਾਰੀ ਸਮੁੱਚੀ ਸਰਕਾਰ ਦਿੱਲੀ ਦੀ ਜਿਹੜਾ ਉਹਨਾਂ ਦਾ ਜਿਹੜਾ ਹੈਗਾ ਪੀਏ ਵਿਪਲ ਵਿਪਲ ਕੁਮਾਰ ਉਹ ਤਾਂ ਛੀ ਮਨਿਸਟਰ ਨਾਲ ਲਾਤਾ ਹੈ ਜੀਨੇ ਉੱਥੇ ਇੱਕ ਲੜਕੀ ਲੇਡੀ ਐਮਪੀ ਨਾਲ ਬੁਰਾ سلوਕ ਕੀਤਾ ਸੀ ਕੇਸ ਰਜਿਸਟਰ ਹੋਇਆ ਸੀ ਉਹਨੂੰ ਇੱਥੇ ਡਵਾਈਸ ਲਾਤਾ ਜਿੰਨੀਆਂ ਕਾਰਪੋਰੇਸ਼ਨਾਂ ਆ ਸਾਰਿਆਂ ਤੇ ਜਿੰਨੇ ਚੇਅਰਮੈਨ ਐ ਬਾਹਰ ਦੇ ਆ ਗਏ ਰੈਰਾ ਵਰਗੀ ਆਰਗੇਨਾਈਜੇਸ਼ਨ ਜਿਹੜੀ ਬਿਲਡਰਾਂ ਨੂੰ ਦੇ ਕੰਟਰੋਲ ਵਾਸਤੇ ਇੱਕ ਸੰਸਥਾ ਬਣੀ ਐ ਬਾਹਰੋਂ ਦਿੱਲੀੋਂ ਲਾਤੇ ਕਿਉਂ ਲਾਏ ਕਹਨ ਜਿਹੜੇ ਚੇਅਰਮੈਨ ਲੱਗਦੇ ਆ ਉਹਨਾਂ ਨੂੰ ਕਲੀਅਰ ਇਨਸਟਰਕਸ਼ਨਸ ਐ ਇੰਨਾ ਪੈਸਾ ਇਕੱਠਾ ਕਰਕੇ ਆਉਣਾ ਐ ਬੜੇ ਦੁੱਖ ਨਾਲ ਕਹਿਣਾ ਪੈਂਦਾ ਮੈਂ ਅੱਜ ਤੱਕ ਆਜ਼ਾਦੀ ਦੇ ਬਾਅਦ ਕਿਸੇ ਸੂਬੇ ਦੀ ਹਾਲਾਤ ਐਜੀ ਮਾੜੀ ਨਹੀਂ ਦੇਖੀ ਜਿਵੇਂ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਤੇ ਉਹਦੇ ਜਿਹੜੇ ਜਿੰਨੇ ਵੀ ਉਹਦੇ ਸਾਥੀ ਐ ਉਹਨਾਂ ਨੇ ਪੰਜਾਬ ਨੂੰ ਇੱਕ ਲੁੱਟਣ ਦਾ ਜ਼ਰੀਆ ਬਣਾ ਲਿਆ ਸੋ ਮੈਂ ਕਲੀਅਰ ਕਰਨਾ ਚਾਹਣਾ ਆ ਜਿਹੜੀ ਜ਼ਮੀਨ ਆ ਕਿਸਾਨਾਂ ਦੀ ਜ਼ਮੀਨ ਐ ਬਗੈਰ ਕਿਸਾਨਾਂ ਤੋਂ ਅਪਰੂਵਲ ਐ ਆ ਜ਼ਮੀਨ ਅਸੀਂ ਐਕਵਾਇਰ ਨਹੀਂ ਹੋਣ ਦੇਵਾਂਗੇ ਕੁਛ ਮਰਜ਼ੀ ਕਰਨਾ ਪਏ ਐਜੀਟੇਸ਼ਨ ਕਰਨੀ ਪਏ ਹਰ ਹੀਲਾ ਕਰਨੇ ਪੰਜਾਬ ਦੀ ਲੁੱਟ ਅਕਾਲੀ ਦਲ ਨਹੀਂ ਹੋਂਦ ਦਊਗਾ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਵਾਰਿਸ ਪਾਰਟੀ ਹੈ ਸਾਡੀ ਜਮਹੂਰੀ ਹੈ ਭਾਵੇਂ ਕਾਂਗਰਸ ਹੈ ਭਾਵੇਂ ਆਮ ਆਦਮੀ ਪਾਰਟੀ ਹੈ ਭਾਵੇਂ ਦੂਜੀਆਂ ਪਾਰਟੀਆਂ ਹੈ ਇਹਨਾਂ ਦੀ ਕੋਈ ਜਮਹੂਰੀ ਨਹੀਂ ਆ ਤਾਂ ਇੱਥੇ ਆਉਂਦੇ ਆ ਇੱਕ ਸੂਬਾ ਸਮਝ ਕੇ ਆਉਂਦੇ ਆ ਕਿ ਇੱਕ ਸਟੇਟ ਤੇ ਅਸੀਂ ਕਬਜ਼ਾ ਕੀਤਾ ਹੈ ਸਾਡੇ ਵਾਸਤੇ ਇਹ ਸਟੇਟ ਨਹੀਂ ਹੈ ਸਾਡੇ ਵਾਸਤੇ ਇਹ ਘਰ ਹੈ ਤੋਂ ਐਸ ਕਰਕੇ ਮੈਂ ਅੱਜ ਅਫਸਰ ਸਹਿਬਾਨ ਨੂੰ ਬੇਨਤੀ ਕਰਨਾ ਚਾਹਣਾ ਹੈ ਕਿ ਇਸ ਆ ਜਿਹੜੀ ਸਾਲ ਡੇਢ ਸਾਲ ਰਹਿ ਗਿਆ ਬਾਅਦ ਆ ਸਾਰੀਆਂ ਇਹ ਫੈਸਲੇ ਜਿਹੜੇ ਗਲਤ ਤੁਹ ਤੋਂ ਕਰਾਈ ਜਾਂਦੇ ਆ ਆ ਸਾਰੇ ਗਲਤ ਫੈਸਲੇ ਆ ਭੁਗਤਨੇ ਤੁਹਾਨੂੰ ਪੈਣੇ ਆ ਇਹਨਾਂ ਨੇ ਤਾਂ ਭੁਗ ਇਹਨਾਂ ਨੂੰ ਤਾਂ ਭੁਗਤਨੇ ਪੈਣੇ ਹੀ ਪੈਣੇ ਆ ਪਰ ਅਫਸਰਾਂ ਨੂੰ ਵੀ ਭੁਗਤਨੇ ਪੈਣੇ ਆ ਇਸ ਕਰਕੇ ਆ ਗਲਤ ਫੈਸਲੇ ਜਿਹੜੇ ਕਰਾਰੇ ਆ ਕਰਨੇ ਬੰਦ ਕਰ ਦਿਓ ਕੋਈ ਧੱਕਾ ਨਾ ਕਰੋ ਕਿਉਂਕਿ ਸਾਰੀਆਂ ਇਨਕੁਆਰੀਆਂ ਖੁੱਲਗੀਆਂ ਸਾਰੇ ਤੇ ਇਨਵੈਸਟੀਗੇਸ਼ਨ ਹੋਣਗੇ ਸਾਰਿਆਂ ਤੇ ਵਿਜੀਲੈਂਸ ਤੇ ਦੂਜੇ ਡਿਪਾਰਟਮੈਂਟ ਸਾਰੀ ਇਨਵੈਸਟੀਗੇਸ਼ਨ ਕਰ ਰਿਹਾ ਹੈ ਜਿਸ ਤਰੀਕੇ ਨਾਲ ਲੱਗੇ ਸੱਕਾ ਹੀ ਵੱਡੇ ਵੱਡੇ ਪ੍ਰੂਫ ਸਾਡੇ ਕੋਲੇ ਆ ਗਏ ਆ ਜਿਸ ਤਰੀਕੇ ਨਾਲ ਕਰ ਰਿਹਾ ਤੋ ਇਸ ਕਰਕੇ ਮੈਂ ਅੱਜ ਸਾਰੇ ਕਿਸਾਨ ਭਰਾਵਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਲੋਕਾਂ ਨੂੰ ਪਸ਼ਵਾਸ ਦਿਵਾਉਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੁਹਾਡੇ ਨਾਲ ਖੜਾ ਹੈ ਤੇ ਹਰ ਕਿਸੇ ਦੀ ਜੋ ਐਜੂਕੇਸ਼ਨ ਕਰਨੀ ਪਏ ਜੋ ਕਿਸਾਂ ਕੋ ਕੋਰਟ ਜਾਣਾ ਪਏ ਕਿਤੇ ਵੀ ਕਰਨਾ ਪਏ ਅਸੀਂ ਪੰਜਾਬ ਦੇ ਨਾਲ ਤੱਕਾ ਨਹੀਂ ਹੁੰਦਾ ਕਿ ਪੰਜਾਬ ਦੇ ਕਿਸਾਨੀ ਨਾਲ ਪੰਜਾਬ ਦੇ ਵਪਾਰੀਆਂ ਨਾਲ ਪੰਜਾਬ ਦੇ ਲੋਕਾਂ ਨਾਲ ਤੱਕਾ ਨਹੀਂ ਹੁੰਦਾ ਅਮਾਥੋਂ ਅੱਜ ਅੱਜ ਮੈਂ ਕਹਿਣ ਆਇਆ ਤੇ ਨਾਲੇ ਵਾਰਨਿੰਗ ਵੀ ਦੇ ਰਿਹਾ ਸੈਂਟਰ ਪੰਜਾਬ ਸਰਕਾਰ ਨੂੰ ਤੇ ਅਫਸਰਾਂ ਨੂੰ ਤੇ ਦੂਜਿਆਂ ਨੂੰ ਤੁਸੀਂ ਇਹ ਗਲਤ ਕੰਮ ਕਰਨਾ ਬੰਦ ਕਰ ਦਿਓ ਨਹੀਂ ਤਾਂ ਤੁਸੀਂ ਸਾਰੇ ਜੇਲ੍ਹਾਂ 'ਚ ਹੋਵੋਗੇ ਆ ਜਿੰਨਾ ਲੁੱਟਿਆ ਪੈਸਾ ਬਾਹਰ ਨਹੀਂ ਜਾਣ ਦੇਵਾਂਗੇ ਤੁਹਾਡਾ